ਮੇਰਾ ਨਾਮ ਹਰਜੀਤ ਸਿੰਘ ਕਾਹਲੋਂ ਆ, ਐਡਵੋਕੇਟ ਹਾਂ ਮੈਂ ਬਾਈ ਪ੍ਰੋਫੈਸ਼ਨ, ਬਟਾਲੇ ਜੌਬ ਕਰਦਾ ਹਾਂ। ਇੱਥੇ ਅੰਮ੍ਰਿਤਸਰ ਤੋਂ ਮੈਂ ਆ ਰਿਹਾ ਸੀ, ਰਸਤੇ ਵਿੱਚ ਖੁਸ਼ੀਪੁਰ ਦੇ ਲਾਗੇ ਐਕਸੀਡੈਂਟ ਹੋਇਆ ਸੀ ABTC ਬੱਸ ਦਾ ਤੇ ਇੱਕ ਨਾਲ ਕੋਈ ਟਿੱਪਰ ਹੈ ਕਿ ਟੈਂਕਰ ਹੈ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਉੱਥੇ ਪੇਸ਼ੈਂਟ ਪਏ ਸੀ, ਮੈਂ ਪੇਸ਼ੈਂਟ ਨੂੰ ਲੈ ਕੇ ਤੇ ਗੁਰੂ ਨਾਨਕ ਦੇਵ ਹਸਪੀਟਲ ਆਇਆ। ਨਹੀਂ, ਮੈਨੂੰ ਇਸ ਚੀਜ਼ ਦਾ ਨਹੀਂ।
ਟੋਟਲ ਕਿੰਨੇ ਕੁ ਬੰਦੇ, ਕੋਈ ਪੇਸ਼ੈਂਟ ਪਤਾ ਲੱਗਾ?
ਮੈਂ ਕੁਛ ਨਹੀਂ ਕਹਿ ਸਕਦਾ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸਰ ਉਸ ਵੇਲੇ?
ਹਾਲਾਤ ਪੇਸ਼ੈਂਟ ਦੇ ਜਿਹੜੇ ਸੀਰੀਅਸ ਕੁਛ ਹੈਗੇ ਨੇ, ਬਸ ਕੁਛ ਠੀਕ ਵੀ ਹੋ ਸਕਦੇ ਆ, ਕਿਉਂਕਿ ਮੈਨੂੰ ਸਿਰਫ ਇਸ ਪੇਸ਼ੈਂਟ ਦਾ ਪਤਾ ਹੈ ਜਿਹਨੂੰ ਮੈਂ ਲੈ ਕੇ ਆਇਆ। ਉਹ ਤਿੰਨ ਚਾਰ ਜਣਿਆਂ ਨੇ ਚੁੱਕ ਕੇ ਤੇ ਮੇਰੀ ਗੱਡੀ 'ਚ ਬਿਠਾਇਆ ਸੀ, ਫਸਟ ਏਡ ਟ੍ਰੀਟਮੈਂਟ ਕਿਤੇ ਕਰਵਾ ਦਿਓ।
ਤੇ ਸਭ ਤੋਂ ਇਨਸਾਨੀਅਤ ਦੇ ਤੌਰ ਤੇ ਤੁਸੀਂ ਆਏ?
ਬਿਲਕੁਲ ਬਿਲਕੁਲ, ਇਨਸਾਨੀਅਤ ਤੌਰ ਤੇ ਐਡਮਿਟ ਕਰਾਉਣਾ ਹੈ।
ਤੁਸੀਂ ਗੁਰੂ ਨਾਨਕ ਹਸਪੀਟਲ?
ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ।
ਤੇ ਮੌਕੇ ਤੇ ਵੈਸੇ ਪੁਲਿਸ ਵਗੈਰਾ ਤੇ ਪਹੁੰਚ ਗਈ ਸੀ ਫਾਇਰ?
ਉੱਥੇ ਕਾਫੀ ਜ਼ਿਆਦਾ ਰਸ਼ ਆ, ਮੈਨੂੰ ਇਹ ਨਹੀਂ ਕਹਿ ਸਕਦਾ ਕਿਹੜੇ ਕਿਹੜੇ ਪਰਸਨ ਉੱਥੇ ਹੈਗੇ ਨੇ, ਰਸ਼ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇ ਹੁਣ ਹਾਲਾਤ ਕਿਸ
ਨਹੀਂ, ਮੈਂ ਬੱਸ ਦੀ ਫਰੰਟ ਪੋਜੀਸ਼ਨ ਨਹੀਂ ਵੇਖੀ, ਬੈਕ ਸਾਈਡ ਤੋਂ ਨਿਕਲ ਕੇ ਆਇਆ। ਉੱਥੇ ਪੋਜੀਸ਼ਨ ਕਾਫੀ ਜਿਹੜੀ ਹੈ ਡੇਂਜਰਸ ਹੈਗੀ ਸੀਗੀ, ਜਿਸ ਹਿਸਾਬ ਨਾਲ ਵੱਜੀ ਹੋਈ ਹੈ।
ਜੀਤ ਕੌਰ।
ਕਿੱਥੋਂ ਬੈਠੇ ਬੱਸ ਦੇ ਉੱਤੇ?
ਜੈਂਤੀਪੁਰੋਂ ਬੈਠੇ ਆ।
ਐਕਸੀਡੈਂਟ ਕਿੱਥੇ ਹੋਇਆ?
ਅੱਜ ਜੇਠੂਵਾਲ ਲਾਗੇ।
ਕਿੱਥੇ ਲੱਗੇ? ਕੀ ਕਾਰਨ ਹੈ?
ਹਾਂਜੀ। ਕਾਰਨ ਸਰ, ਮੈਂ ਤਾਂ ਮਗਰਲੀ ਸੀਟ ਤੇ ਬੈਠੀ ਸੀ, ਮੈਂ ਤੇ ਮੇਰਾ ਪੋਤਰਾ, ਤੇ ਬੱਸ ਵੱਜੀ ਆ, ਪਤਾ ਨਹੀਂ ਕੀ ਵੱਜਿਆ ਉਹਦੇ ਵਿੱਚ, ਸਾਰੀ ਤਬਾਹ ਹੋ ਗਈ ਆ ਗਾੜੀ ਤੇ ਬੜੀਆਂ ਸੱਟਾਂ ਪਿੱਟਾਂ ਲੱਗੀਆਂ, ਕਿਸੇ ਦੀ ਤੇ ਜਾਨ ਹੀ ਚਲ ਗਈ ਕਈ।
ਅੱਛਾ ਜੀ। ਬੱਸ ਉਲਟੀ ਆ ਕਿ ਨਹੀਂ ਹੈ?
ਹਾਂਜੀ।
ਬੱਸ ਉਲਟ ਗਈ?
ਨਹੀਂ, ਉਲਟੀ ਨਹੀਂ ਆ, ਸਿੱਧੀ ਆ ਬੱਸ।
ਬੱਸ ਤੇਜ਼ ਹੈਗੀ ਸੀ? ਬੱਸ ਤੇਜ਼ ਹੈਗੀ ਸੀ?
ਹਾਂਜੀ।
ਅੱਜ 6:30 ਵਜੇ ਸਾਨੂੰ ਇਤਲਾਹ ਮਿਲੀ ਆ ਕਿ ਆਪਣਾ ਕੀ ਨਾਮ ਉੱਥੇ ਹੈਗਾ ਗੋਪਾਲਪੁਰਾ ਜਿਹੜਾ ਉਹ ਕੱਟ ਆ, ਉਹਦੇ ਉੱਤੇ ਇੱਕ ਟਰੱਕ ਦੀ ਤੇ ਇੱਕ ਬੱਸ ਦੀ ਹੈ। ਤੇ ਟਰੱਕ ਜਿਹੜਾ ਕਿ ਉਹ ਯੂ ਟਰਨ ਲਈ ਉੱਥੋਂ ਮੁੜ ਰਿਹਾ ਸੀ ਤੇ ਪਿੱਛੋਂ ਬੱਸ ਵਿੱਚ ਆ ਕੇ ਵੱਜੀ ਤੇ ਮੌਕੇ ਦੇ ਉੱਤੇ ਪਹੁੰਚ ਕੇ ਤੇ ਜੋ ਮੈਡੀਕਲ ਸਹਾਇਤਾ, ਐਂਬੂਲੈਂਸ ਵਗੈਰਾ ਬੁਲਾ ਕੇ ਅਸੀਂ ਦਵਾ ਦਵ ਜੋ ਵੀ ਇੰਜਰਡ ਸੀ ਉਹਨਾਂ ਨੂੰ ਸਾਰਿਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਅਸੀਂ ਹਸਪੀਟਲ ਵਿੱਚ ਪਹੁੰਚਾਇਆ ਜੀ।
ਸਰ, ਕਿੰਨੇ ਕਿੰਨੇ ਜਣੇ ਇੰਜਰਡ?
ਫਿਲਹਾਲ ਹਜੇ ਤੱਕ ਜਿੰਨੇ ਕਨਫਰਮ ਹੋਏ ਆ, 12-13 ਜਾਣੇ ਇੰਜਰਡ ਆ।
ਸਰ, ਮੌਤ ਕਿੰਨੀਆਂ ਹੋਈਆਂ?
ਹਜੇ ਤੱਕ ਸਾਡੇ ਕੋਲ ਇੱਕ ਹੀ ਕੈਜੂਅਲਟੀ ਦੀ ਆਈ ਆ। ਬਾਕੀ ਬਾਕੀ ਹਸਪੀਟਲਾਂ 'ਚ ਵੀ ਜਾ ਕੇ ਕਨਫਰਮ ਕਰਦੇ ਆ, ਕਿਉਂਕਿ ਸਾਰੇ ਹਸਪੀਟਲਾਂ ਤੋਂ ਅਸੀਂ ਪਤਾ ਕਰਾਂਗੇ ਕਿੱਥੇ ਕਿੱਥੇ ਕਿਹੜੇ ਕਿਹੜੇ ਵੀ ਬੱਸ ਉਹ ਟਰੱਕ ਵਾਲਾ ਜਿਹੜਾ ਉਹ ਯੂ ਟਰਨ ਮਾਰ ਰਿਹਾ ਸੀ। ਬਾਕੀ ਜਦੋਂ ਤਫਤੀਸ਼ ਦੇ ਵਿੱਚ ਜੋ ਲਿਆਵਾਂਗੇ ਉਹ ਫਰਦਰ ਬਰੀਫ ਕਰ।
ਇੱਕ ਬੱਚੇ ਦੀ ਵੀ ਮੌਤ ਹੋਈ ਹੈ ਜੀ?
ਹਾਂਜੀ, ਉਸੇ ਬੱਚੇ ਦੀ ਇੱਕ ਹੀ ਜਿਹੜੀ ਕੈਜੂਅਲਟੀ ਹੋਈ ਆ ਉਹ।
ਉਮਰ ਸੀ ਸਰ?
ਅਜੇ ਕਲੀਅਰ ਨਹੀਂ ਦੱਸ ਰਹੇ, 14-15 ਸਾਲ ਦੇ ਕਰੀਬ ਉਹਦੀ ਵਜ੍ਹਾ।
ਕਿਹਾ ਜਾ ਰਿਹਾ 10 ਦੇ ਕਰੀਬ ਮੌਤਾਂ ਹੋਈਆਂ ਇਸ ਹਾਦਸੇ 'ਚ, ਕੀ ਇਹ ਸੱਚਾਈ?
ਨਹੀਂ, ਹਜੇ ਤੱਕ ਤੇ ਇੱਕ ਹੀ ਸਾਡੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਆ ਉਹ ਇੱਕ ਹੀ। ਬੱਸ ਤਕਰੀਬਨ 40-45 ਸਵਾਰੀਆਂ ਹੈਗੀਆਂ ਸੀ। ਹਾਂਜੀ।
ਸਰ, ਬਾਕੀ ਕੁਝ ਠੀਕ ਵੀ ਹੋਏ ਆ ਤੇ ਸਾਰੇ ਹੀ ਜ਼ਖਮੀ?
ਨਹੀਂ, ਕੁਝ ਜਿਹੜੇ ਉਹ ਠੀਕ ਆ, ਕੁਝ ਜਿਹੜੇ ਉਹ ਇੰਜਰਡ ਆ।
ਸਰ, ਡਰਾਈਵਰ ਦੇ ਕੀ ਹਾਲਾਤ ਹੈ ਜੋ ਬੱਸ ਦੇ?
ਉਸ ਬਾਰੇ ਵੀ ਡਰਾਈਵਰ ਵੀ, ਕੰਡਕਟਰ ਵੀ, ਉਹ ਵੀ ਇੰਜਰਡ ਨੇ। ਉਹਨਾਂ ਨੂੰ ਵੀ ਮੌਕੇ ਤੇ ਹਸਪੀਟਲ ਭੇਜ ਦਿੱਤਾ ਗਿਆ ਸੀ। ਉਹ ਵੀ ਪਤਾ ਕਰ ਰਹੇ ਆ ਕਿਹੜੇ ਹਸਪੀਟਲ ਗਏ ਨੇ।
ਸਰ, ਬੱਸ ਪ੍ਰਾਈਵੇਟ ਸੀ ਜਾਂ ਸਰਕਾਰੀ?
ਨਹੀਂ, ਪ੍ਰਾਈਵੇਟ ਬੱਸ ਸੀਗੀ।
ਸਰ, ਕੁੱਲ ਕਿੰਨੇ ਹਸਪਤਾਲਾਂ 'ਚ ਜਿਹੜੀਆਂ ਸਵਾਰੀਆਂ ਨੂੰ ਭੇਜਿਆ?
ਫਿਲਹਾਲ ਅਸੀਂ ਚਾਰ ਹਸਪੀਟਲ ਚੈੱਕ ਕੀਤੇ ਅਜੇ ਤੇ ਬਾਕੀ ਜਿਹੜੇ ਹੌਲੀ ਹੌਲੀ ਸਾਰੇ ਹਸਪੀਟਲਾਂ 'ਚ ਜਾ ਕੇ ਪਤਾ ਕਰਦੇ ਆ ਕਿੱਥੇ ਕਿੱਥੇ ਜਿਹੜੇ ਆ ਉਹ।